ਅੱਜ ਦੀ ਸਭ ਤੋਂ ਵੱਡੀ ਖਬਰ america ਤੋਂ ਏ। trump ਬਣੇ tik tok ਦੇ ਮਾਲਕ, ਅਮਰੀਕੀ ਨਿਵੇਸ਼ਕਾਂ ਨਾਲ ਵੱਡਾ ਸੌਦਾ ਪੂਰਾ। ਅਮਰੀਕੀ ਰਾਸ਼ਟਰਪਤੀ Donald Trump ਨੇ ਚੀਨ ਦੀ ਪ੍ਰਸਿੱਧ social media app tik tok ਨਾਲ ਵੱਡੇ ਸੌਦੇ ਤੇ ਦਸਤਖਤ ਕਰ ਦਿੱਤੇ ਨੇ। ਇਸ ਸਮਝੌਤੇ ਤੋਂ ਬਾਅਦ tik tok ਹੁਣ ਪੂਰੀ ਤਰ੍ਹਾਂ ਅਮਰੀਕੀ ਨਿਵੇਸ਼ਕਾਂ ਦੇ ਹੱਥਾਂ ਵਿੱਚ ਚਲਾ ਗਿਆ ਏ। trump ਨੇ ਵਾਈਟ ਹਾਊਸ ਵਿੱਚ ਪੱਤਰਕਾਰਾਂ ਨੂੰ ਦੱਸਿਆ ਕਿ ਇਹ ਕਦਮ ਅਮਰੀਕੀ ਨੌਜਵਾਨਾਂ ਲਈ ਇੱਕ ਤੋਹਫ਼ਾ ਏ ਅਤੇ ਇਸ ਸੌਦੇ ਨੂੰ ਜਨਤਾ ਦੀ ਮੰਗ ਦੇ ਆਧਾਰ ਤੇ ਅਮਲੀ ਰੂਪ ਦਿੱਤਾ ਗਿਆ ਏ। ਨਵੇਂ ਸੌਦੇ ਮੁਤਾਬਿਕ tik tok ਦੇ ਅੱਸੀ ਫੀਸਦੀ ਸ਼ੇਅਰ ਅਮਰੀਕੀ ਨਿਵੇਸ਼ਕਾਂ ਕੋਲ ਚਲੇ ਗਏ ਨੇ। ਇਹਨਾਂ ਵਿੱਚ ਓਰੇਕਲ, ਸਿਲਵਰ ਲੇਕ ਸਮੇਤ ਕਈ ਹੋਰ ਵੱਡੀਆਂ ਕੰਪਨੀਆਂ ਸ਼ਾਮਿਲ ਨੇ। trump ਨੇ tik tok ਲਈ ਚੌਦਾਂ ਡਾਲਰ ਮਿਲੀਅਨ ਦਾ ਕਾਰਜਕਾਰੀ ਆਦੇਸ਼ ਜਾਰੀ ਕੀਤਾ ਏ। ਉਹਨਾਂ ਦਾ ਕਹਿਣਾ ਹੈ ਕਿ ਇਸ ਸੰਬੰਧੀ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਗੱਲਬਾਤ ਹੋ ਚੁੱਕੀ ਏ ਅਤੇ ਉਹਨਾਂ ਵੱਲੋਂ ਵੀ ਇਸ ਨੂੰ ਹਰੀ ਝੰਡੀ ਮਿਲ ਗਈ ਏ। ਯਾਦ ਰਹੇ ਕਿ ਪਿਛਲੇ ਕੁਝ ਸਮੇਂ ਤੋਂ america ਵੱਲੋਂ tik tok ਦੇ ਡਾਟਾ ਸੁਰੱਖਿਆ ਤੇ ਸਵਾਲ ਉਠਾਏ ਜਾ ਰਹੇ ਸਨ। ਉਹਨਾਂ ਹੁਣ ਇਸ ਸੌਦੇ ਤੋਂ ਬਾਅਦ tik tok ਦਾ ਕੰਟਰੋਲ ਅਤੇ ਡਾਟਾ ਸਟੋਰੇਜ ਪੂਰੀ ਤਰ੍ਹਾਂ ਅਮਰੀਕੀ ਨਿਯਮਾਂ ਹੇਠ ਰਹੇਗਾ। ਵਿਸ਼ੇਸ਼ਗਿਆਨ ਮੰਨ ਰਹੇ ਨੇ ਕਿ ਇਹ ਕਦਮ ਕੇਵਲ ਸੋਸ਼ਲ ਮੀਡੀਆ ਹੀ ਨਹੀਂ, ਸਗੋਂ America ਚੀਨ ਆਰਥਿਕ ਸਬੰਧਾਂ ਲਈ ਵੀ ਇੱਕ ਵੱਡੀ ਤਬਦੀਲੀ ਸਾਬਿਤ ਹੋ ਸਕਦਾ ਹੈ।